ਉਹਾਂ ਇਹਨਾਂ ਦੇ ਵਿੱਚ ਜਿਹੜਾ ਵਾ ਇਹਨਾਂ ਦਾ ਜਿਹੜਾ ਇਹ ਜਿਹੜਾ ਹੈਗਾ ਸਨੀ ਹੈ ਜੀ ਇਹ ਸਨੀ ਜਿਹੜਾ ਹੈਗਾ ਜਿਹੜਾ ਸੁਖਜਿੰਦਰ ਸਨੀ ਹੈ ਨਮਾਪੜ ਬੋਨੇਵਾਲ ਦਾ ਇਹ ਉਹਦੀ ਟਿਕਿਆ ਗਿਆ ਔਰ ਇਹੋ ਜਿਹੜਾ ਵਾ ਇਸ ਇਲਾਕੇ ਦੇ ਵਿੱਚ ਜਿਹੜਾ ਵਾ ਪ੍ਰੋਟੋਕੋਲ ਕਿਨਕੇ ਇਸ ਦਾ ਟਰੇਸ ਹੋ ਗਿਆ ਉਹਨੇ ਔਨ ਰਿਮਾਂਡ ਹੈ ਅਸੀਂ ਹੋਰ ਵੀ ਦਵਾਈ ਨਾਲ ਪੁੱਛੀ ਇਸ ਕਰਾਂਗੇ ਔਰ ਆਪਣਾ ਜਿਹੜਾ ਵਾ ਟੈਕਨੀਕਲੀ ਦੇਖ ਕੇ ਵੀ ਫੋੜ ਕੇ ਨੇ ਕਿਹੜੇ ਬੰਦੇ ਨੇ ਉਹਨਾਂ ਟੱਚ ਕੀਤਾ ਵਾ ਔਰ ਵੀ ਜਿਹੜੇ ਕੇਸ ਸੋਲਵ ਹੋਣ ਦੇ ਆਸ ਹੈ ਸਾਡੇ ਇਹ ਜੀ ਬੀਤੀ 12 ਤਰੀਕ ਨੂੰ ਨਕਉਦਰ ਦੇ ਇੱਕ ਕਾਰੋਬਾਰੀ ਨੂੰ ਲਗਾਤਾਰ ਜਿਹੜੀ ਐਕਸਟਰੈਸ਼ਨ ਕਾਲਸ ਆ ਰਹੀਆਂ ਸੀਗੀਆਂ ਇਹ ਵਰਚੁਅਲ ਨੰਬਰ ਤੋਂ ਕਾਲਸ ਆ ਰਹੀਆਂ ਸੀਗੀਆਂ ਔਰ ਉਹਨਾਂ ਕੋਲੋਂ ਫਰौती ਮੰਗੀ ਜਾ ਰਹੀ ਸੀ ਕਿ 50 ਲੱਖ ਰੁਪਏ ਦੀ ਤੇ ਜਿਸ ਸਬੰਧ ਦੇ ਵਿੱਚ ਜਿਹੜਾ ਐਫਆਰ ਨੰਬਰ 64 ਦਰਜ ਕਰਕੇ ਤੇ ਉਹਦੀ ਜਿਹੜੀ ਤਫਤੀਸ਼ ਅਮਨ ਵਿੱਚ ਲੈਂਦੀ ਤੇ ਉਹਦੇ ਟੈਕਨੀਕਲ ਅਤੇ ਹਿਊਮਨ ਇੰਟੈਲੀਜੈਂਸ ਦੇ ਸਤੇ ਜਿਹੜਾ ਇਨਵੈਸਟੀਗੇਸ਼ਨ ਕਰਦੇ ਹੋਏ ਜਿਹੜੇ ਚਾਰ ਬੰਦੇ ਜਿਹੜੇ ਚ ਨਾਮਜ਼ਦ ਕੀਤੇ ਗਏ ਜਿਹਦੇ ਵਿੱਚ ਕੇ ਦੋ ਬੰਦੇ ਜਿਹੜਾ ਦਾ ਮਾਸਟਰਮਾਈਂਡ ਜਿਹੜਾ ਵਾ ਉਹ ਸੁਖਵਿੰਦਰ ਸਿੰਘ ਉਰਫ ਸਨੀ son of ਅਮਰਜੀਤ ਸਿੰਘ ਇਹ ਨਵਾਂ ਪਿੰਡ ਦੋਨੇਵਾਲ ਪੈਂਦਾ ਹੈ ਥਾਣੇ ਲੋਹੀਆਂ ਦੇ ਵਿੱਚ ਉੱਥੇ ਦਾ ਰਹਿਣ ਵਾਲਾ ਹੈ ਤੇ ਇਸ ਵੇਲੇ ਇਹ ਇੰਗਲੈਂਡ ਯੂਕੇ ਹੈ ਤੇ ਮੇਨ ਮਾਸਟਰਮਾਈਂਡ ਇਹ ਬੰਦਾ ਸਿਗਾ ਇਨੇ ਇੱਕ ਰਵਨਦੀਪ ਸਿੰਘ ਜਿਹੜਾ ਇਹਦਾ ਰਿਸ਼ਤੇਦਾਰ ਹੀ ਹੈਗਾ ਵਾ ਇੱਥੇ ਪੁਰੇਵਾਲ ਕਲੋਨੀ ਨਿਕੋਦਰ ਦਾ ਉਹਦੇ ਨਾਲ ਰਲ ਕੇ ਇੱਕ ਛੜਯੰਤਰ ਰਚਿਆ ਔਰ ਜਿਹੜੀ ਉਹ ਐਕਸਪਰਸ਼ਨ ਕਾਲ ਕਰ ਰਹੇ ਸੀਗੇ ਇੱਥੇ ਤੇ ਕਾਰੋਬਾਰੀ ਨੂੰ ਤੇ ਇੱਥੇ ਤੇ ਉਹਦੇ ਜਿਹੜੇ ਗਰਾਊਂਡ ਲੈਵਲ ਦੇ ਹੈਂਡਲਰ ਆ ਇੱਥੇ ਇੱਕ ਅਦਿੱਤਿਆ ਨਾਂ ਦਾ ਅਦਿੱਤਿਆ ਰਾਏ ਔਰ ਮਨੀਸ਼ਾ ਮੁੰਡਾ ਜਿਹੜਾ ਨਰੇਸ਼ ਕੁਮਾਰ ਦਾ ਮੁੰਡਾ ਹੈ ਇਹ ਪੁਰੇਵਾਲ ਕਲੋਨੀ ਦਾ ਹੈ ਇਹ ਆਪਸ ਵਿੱਚ ਇਕੱਠੇ ਕਬੱਡੀ ਖੇលਦੇ ਰਹੇ ਰਮਨਦੀਪ ਤੇ ਇਹ ਇਹ ਇਸ ਕਰਕੇ ਇਹ ਜਾਣਕਾਰ ਸੀਗੇ ਉਹਦੇ ਨਾਲ ਇਹਦਾ ਦਾ ਕੰਟੈਕਟ ਤੇ ਜੀ ਟੈਲੀਫੋਨਿਕਲੀ ਇਹਨੇ ਉਹਦੇ ਕੋਲੋਂ ਇਹਦੀ ਰੈਕੀ ਕਰਵਾ ਕੇ ਸਾਰਾ ਤੇ ਦੂਜਾ ਜਿਹੜਾ ਪੈਸੇ ਲੈਣ ਦਾ ਜਿਹੜਾ ਉਹ ਬਣਾਇਆ ਸੀਗਾ ਬਟ ਉਹ ਜਿਹੜੀ ਸਾਡੀ ਟੀਮਸ ਜਿਹੜੀਆਂ ਇਹਨਾਂ ਨੇ ਜਿਹੜੇ ਦੋ ਬੰਦੇ ਇਹਨਾਂ ਦੇ ਜਿਹੜੇ ਆ ਅਦਿੱਤ્ય ਅਤੇ ਜਿਹੜਾ ਦੂਸਰਾ ਸਹਿਮ ਸੀਗਾ ਇਹ ਸਹਿਮ ਵੀ ਨਕੌਦਰ ਤੇ ਰਹਿਣ ਵਾਲਾ ਸੁੰਦਰਨਗਰ ਦਾ ਇਹਨਾਂ ਦੋਨਾਂ ਨੂੰ ਜਿਹੜਾ ਅਰੈਸਟ ਕਰ ਲਿਆ ਔਰ ਇਹਨਾਂ ਨੇ ਅਦਿੱਤ્ય ਨੇ ਇਹ ਵੀ ਦੱਸਿਆ ਵੀ ਇਦੇ ਕੋਲੋਂ ਜਿਹੜੀਆਂ ਲੋਈਆਂ ਥਾਣੇ ਦੇ ਵਿੱਚ ਵੀ ਦੋ ਪਰਚੇ ਆਲਰੇਡੀ ਦਰਜ ਹੈ 64 ਨੰਬਰ ਐਫ ਆਈ ਆਰ ਹੈ 64/25 ਐਫ ਆਈ ਆਰ ਹੈ ਇਹਦੇ ਵਿੱਚ ਉੱਥੇ ਸ਼ਾਮ ਜਵਾਲਸ ਦੇ ਨਾਮ ਤੇ ਹੈ ਨਰਿੰਦਰ ਪਾਲ ਉਹਦੀ ਰੈਕੀ ਵੀ ਇਹਨੇ ਇਹਨਾਂ ਨੇ ਜਿਹੜੀ ਹੈ ਉਹਦੇ ਇਹਦੇ ਥਰੂ ਦਿੱਤੇ ਥਰੂ ਵੀ ਰੈਕੀ ਵੀ ਕਰਵਾਈ ਸੀ ਔਰ ਉਹਦੇ ਕੋਲੋਂ ਵੀ 30 ਲੱਖ ਰੁਪਏ ਦੀ ਜਿਹੜੀ ਹੈ ਅ ਐਕਸਟਰੈਕਸ਼ਨ ਜਿਹੜੀ ਹੈ ਮਨੀ ਜਿਹੜੀ ਉਹਦੀ ਡਿਮਾਂਡ ਕੀਤੀ ਸੀਗੀ ਤੇ ਇਸ ਤੋਂ ਇਲਾਵਾ ਇੱਕ ਹੋਰ ਇਹਨਾਂ ਨੇ ਇੱਕ ਪੈਟਰੋਲ ਪੰਪ ਮਾਲਕਾ ਰਜਵੰਦ ਰਜਵੰਦ ਸਿੰਘ ਹੈਗਾ ਵਾ ਇਹਦੇ ਬੇਟੇ ਨੂੰ ਵੀ ਜਿਹੜਾ 2 ਕਰੋੜ ਰੁਪਏ ਦੀ ਜਿਹੜੀ ਇਹ ਫਰੋਤੀ ਜਿਹੜੀ ਹੈ ਇਹ ਡਿਮਾਂਡ ਕਰ ਰਹੇ ਸੀਗੇ। ਜਿਹੜੀ ਪੈਟਰੋਲ ਪੰਪ ਦੀ ਗੱਲ ਕਰ ਰਹੇ ਹੋ ਕਿੱਥੇ ਦਾ ਸੀ? ਇਹ ਵੀ ਲੋਹਿਆਂ ਦਾ ਸੀਗਾ ਜੀ। ਇਹ ਪੈਟਰੋਲ ਪੰਪ ਜਿਹੜਾ ਲੋਹਿਆਂ ਦਾ ਹੀ ਹੈ ਔਰ ਇਹ ਰਹਿਣ ਵਾਲਾ ਜਿਹੜਾ ਨਮਾ ਬੰਦੋਲੇਵਾਲ ਦਾ ਹੀ ਹੈ। ਪੈਟਰੋਲ ਪੰਪ ਦਾ ਮਾਲਕ ਆ। ਇਹ ਕੋਈ ਤੇ ਵਪਾਰੀ ਨਾ ਕੰਮ ਕੀਤੇ ਸੀ। ਯਾਹ ਫਰੋਤੀ ਮੋਗੜ ਤੇ ਕਰਦੇ ਸੀ 1 ਕਰੋੜ ਤੋਂ ਮੰਗਦੇ ਆ ਰਹੇ। ਇਹ 12 ਜੂਨ ਤੋਂ ਸ਼ੁਰੂ ਹੋਇਆ ਸੀ ਪਹਿਲੀ ਕਾਲ ਉਹਨੂੰ ਜਿਹੜੀ ਹੈ 12 ਜੂਨ ਨੂੰ ਆਈ ਸੀਗੀ ਔਰ ਉਸ ਤੋਂ ਬਾਅਦ ਲਗਾਤਾਰ ਇਹਨੂੰ ਜਿਹੜਾ ਟੈਲੀਫੋਨਿਕਲੀ ਇਹ ਪਹਿਲੇ 50 ਲੱਖ ਦੀ ਮੰਗੀ ਸੀ ਬਾਅਦ ਚ ਇਹਨਾਂ ਦਾ ਜਿਹੜਾ ਸੌਦਾ ਜਿਹੜਾ 10 ਲੱਖ ਰੁਪਏ ਦੇ ਵਿੱਚ ਤੈਅ ਹੋ ਗਿਆ ਸੀਗਾ ਸਰ ਕੁਝ ਦਿੱਤਾ ਵੀ ਸੀ ਇਸ ਵਪਾਰੀ ਨੂੰ ਉਹ ਦੇਣਾ ਸੀਗਾ ਨਹੀਂ ਹਜੇ ਦਿੱਤਾ ਨਹੀਂ ਸੀ ਜੀ ਇਹੋ ਹੀ ਜਿਹੜੀ ਇਹੋ ਹੀ ਜਿਹੜੇ ਆਪਣੇ ਪੈਸੇ ਦਾ ਜਿਹੜਾ 10 ਲੱਖ ਰੁਪਈਆ ਲੈਣ ਵਾਸਤੇ ਜਿਹੜੇ ਇਹ ਬੰਦੇ ਆ ਰਹੇ ਸੀਗੇ ਜਿਹੜੇ ਆਏ ਸੀਗੇ ਜਿਨ੍ਹਾਂ ਦੇ ਵਿੱਚੋਂ ਕਿ ਇਹਨਾਂ ਨੂੰ ਜਦੋਂ ਅਰੈਸਟ ਕਰ ਲਿਆ ਗਿਆ ਦਿੱਤਿਆ ਨੂੰ ਜਿਹੜਾ ਜਦੋਂ ਫਰौती ਦੀ ਰਕਮ ਲੈਣ ਆਇਆ ਉਸ ਲਈ ਉਹਨੂੰ ਰਸਕ ਕੀਤਾ ਗਿਆ ਸਰ ਜਿਹੜੇ ਬਾਹਰ ਜਿਹੜੇ ਬੈਠੇ ਜਿਹੜੇ ਮਾਸਟਰ ਮਾਈਂਡ ਆ ਉਹ ਉਹਨਾਂ ਦੀ ਕਮਿਟੀ ਤੁਹਾਡੇ ਨਾਲ ਹੋ ਰਿਆਨਾਤਿਕ ਕਾਰਵਾਈ ਹੋਏ ਹਾਂ ਬਿਲਕੁਲ ਜੀ ਉਹਨਾਂ ਦਾ ਉਹਨਾਂ ਦਾ ਅਸੀਂ ਉਹਨਾਂ ਦਾ ਅਸੀਂ ਸਾਰਾ ਲੀਗਲ ਪ੍ਰੋਸੈਸ ਚਲਾ ਕੇ ਜੇ ਕੋਈ ਇਸ ਹੋਰ ਕਿਸੇ ਦੀ ਇਨਵੋਲਵਮੈਂਟ ਆਈ ਤੇ ਉਹਨੂੰ ਵੀ ਬਾਕ ਕੀਤਾ ਜਾਏਗਾ ਔਰ ਸਰ ਇਹ ਇਹਨਾਂ ਦੇ ਵਿੱਚ ਜਿਹੜਾ ਵਾ ਇਹਨਾਂ ਦਾ ਜਿਹੜਾ ਇਹ ਜਿਹੜਾ ਹੈਗਾ ਇਹ ਸਨੀ ਹੈ ਜੀ ਤੇ ਸਨੀ ਜਿਹੜਾ ਹੈਗਾ ਵਾ ਜਿਹੜਾ ਸੁਖਜਿੰਦਰ ਸਨੀ ਹੈ ਨਮਾਪਿੰਡ ਦੋਨੇਵਾਲ ਦਾ ਤੇ ਉਹਦੀ ਪੇਕੇ ਗਈ ਆ ਔਰ ਇਹੋ ਜਿਹੜਾ ਵਾ ਇਸ ਇਲਾਕੇ ਦੇ ਵਿੱਚ ਜਿਹੜਾ ਵਾ ਸਰੋਤੀ ਕਰਨ ਕੇ ਇਸ ਦਾ ਟ੍ਰੇਸ ਹੋ ਗਿਆ ਉਹਨੇ ਔਨ ਰਿਮਾਂਡ ਹੈ ਅਸੀਂ ਹੋਰ ਵੀ ਦਵਾਈ ਨਾ ਪੁਚੇ ਇਸ ਕਰਾਂਗੇ ਔਰ ਆਪਣਾ ਗੇੜਾ ਪੈ ਟੈਕਨੀਕਲੀ ਦੇਖ ਕੇ ਵੀ ਹੋਰ ਕਿਹਦੇ ਕਿਹੜੇ ਬੰਦੇ ਨੇ ਉਹਨਾਂ ਟੱਚ ਕੀਤਾ ਵਾ ਹੋਰ ਵੀ ਜਿਹੜੇ ਕੇਸ ਸਾਲਵ ਹੋਣ ਦੀ ਆਸ ਹੈ ਸਾਡੇ ਨਾਲ ਕਿਸੇ ਕੋਈ ਸਰੋਤੀ ਕਿੰਨੇ ਬੰਦੇ ਕੋਲੋਂ ਚੁੱਕੇ ਤੱਕ ਇਹ ਦੂਸਰਾ ਜਿਹੜਾ ਰਮਨਦੀਪ ਹੈ ਜਿਹੜਾ ਨਕੂਦਰ ਦਾ ਰਹਣ ਵਾਲਾ ਇਹ ਸਰੋਤੀ ਹੋਰ ਵੀ ਲੈ ਚੁੱਕੇ ਕਈ ਬੰਦੇ ਕੋਲੋਂ ਨਹੀਂ ਇਹ ਤਾਂ ਉਹਨਾਂ ਨੇ ਡਿਮਾਂਡ ਕੀਤੀ ਸੀ ਜਿਹੜੇ ਕੋਈ ਲੈ ਚੁੱਕਿਆ ਉਹ ਅਜੇ ਤੱਕ ਐਸਐਚ ਸਾਡੇ ਸਾਹਮਣੇ ਕੋਈ ਆਇਆ ਨਹੀਂਗਾ ਉਹ ਵੀ ਅਸੀਂ ਸਾਰਾ ਵੈਰੀਫਾਈ ਕਰਾਂਗੇ ਇਹਨਾਂ ਦੇ ਫੋਨਸ ਤੋਂ ਦੂਜਾ ਟੈਕਨੀਕਲੀ ਤੇ ਹੋਰ ਜੇ ਸਾਡੇ ਕੋਲ ਕੋਈ ਆਏਗਾ ਡੂਰਿੰਗ ਤਫਤੀਸ਼ ਤੇ ਉਹ ਵੀ ਸਾਰਾ ਜਿਹੜਾ ਤੁਹਾਡੇ ਨਾਲ ਸ਼ੇਅਰ ਕੀਤਾ ਜਾਏਗਾ ਸਰ ਇਹ ਪਰੋਤੀ ਇਸ ਤਰ੍ਹਾਂ ਮੰਗਦੇ ਸੀਗੇ ਕੋਈ WhatsApp ਕਾਲ ਵਗੈਰਾ ਕਰਦੇ ਸੀਗੇ ਇਸ ਤਰ੍ਹਾਂ ਕਰਦੇ ਸੀਗੇ ਇਹ WhatsApp WhatsApp ਕਾਲ ਕਰਕੇ ਅਗਲੇ ਨੂੰ ਬੰਦੇ ਨੂੰ ਡਰਾਉਂਦੇ ਸੀਗੇ ਕੌਸ਼ਲ ਗੈਂਗ ਦੇ ਨਾਂ ਤੇ ਕੌਸ਼ਲ ਗੈਂਗ ਦੇ ਨਾਂ ਤੇ ਜਿਹੜਾ ਵਾ ਇਹ ਪਰੋਤੀ ਮੰਗਦੇ ਸੀ ਕਿ ਅਸੀਂ ਕੌਸ਼ਲ ਗੈਂਗ ਤੋਂ ਬੁੱਲਣਾ ਔਰ ਹਿੰਦੀ ਚ ਮਤਲਬ ਆਪਣੇ ਜਿਹੜੀਆਂ ਕਨਵਰਸੇਸ਼ਨ ਕਰਦੇ ਸੀ ਅਗਲੇ ਬੰਦੇ ਨਾਲ ਤਾਂ ਕਿ ਉਹਨੂੰ ਲੱਗੇ ਕਿ ਵਾਕਈ ਸ਼ਾਇਦ ਉੱਧਰਲੇ ਕੋਈ ਹਰਿਆਣਵੀ ਜਾਂ ਦੂਜੇ ਹੈ ਮੰਦੇ ਜਿਹੜੇ ਆ ਸਰ ਕਹਿੰਦੇ ਕੀ ਸੀ ਜਦੋਂ ਸਰੋਤੀ ਬਾਲਦੇ ਸੀ ਕੀ ਧੰਦੀ ਦਿੰਦੇ ਸੀ ਅਸੀਂ ਤੁਹਾਨੂੰ ਉਹ ਹੀ ਦਿੰਦੇ ਸੀ ਵੀ ਤੇਰੇ ਕੋਲੋਂ ਅਸੀਂ ਜਿਹੜਾ 50 ਲੱਖ ਰੁਪਈਆ ਲੈਣਾ ਤੇ ਜੇ 50 ਲੱਖ ਰੁਪਈਆ ਦੇਵੇਂਗਾ ਸਾਨੂੰ ਠੀਕ ਆ ਨਹੀਂ ਤਾਂ ਸਾਨੂੰ ਪਤਾ ਵੈ ਕਿ ਤੇਰਾ ਜਿਹੜਾ ਕੌਣ ਕੌਣ ਤੇਰੇ ਪਰਿਵਾਰ ਚ ਕੌਣ ਕੌਣ ਆ ਤੇਰੇ ਪਰਿਵਾਰ ਬਾਰੇ ਸਾਨੂੰ ਪਤਾ ਹੈ ਤੇਰੇ ਸ਼ਾਪਸ ਇੱਥੇ ਆ ਤੇਰਾ ਘਰ ਕਿੱਥੇ ਆ ਉੱਥੇ ਤੁਸੀਂ ਖੇਡਣ ਕਿੱਥੇ ਜਾਂਦੇ ਹੋ ਸਾਨੂੰ ਸਰ ਹਰ ਚੀਜ਼ ਦਾ ਪਤਾ ਹੈ ਮਤਲਬ ਅਗਲੇ ਬੰਦੇ ਨੂੰ ਇਹ ਜਿਹੜਾ ਸਾਈਕੋਲੋਜੀਕਲੀ ਉਹਨੂੰ ਉੱਤੇ ਪ੍ਰਭਾਵ ਪਾਉਂਦੇ ਸੀ ਵੀ ਸਾਨੂੰ ਤੇਰੀਆਂ ਸਾਰੀਆਂ ਚੀਜ਼ਾਂ ਦਾ ਪਤਾ ਹੈ ਅਸੀਂ ਕਿਤੇ ਵੀ ਤੇਰੇ ਤੇ ਅਟੈ ਸਰ ਜਿਹੜੇ ਇਹ ਦਰੀਆਂ ਹਰਕਤਾਂ ਕਰਦੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਬਿਲਕੁਲ ਆਪਣੀਆਂ ਹਰਕਤਾਂ ਤੋਂ ਬਾਝਾਨ ਅਦਰਵਾਈਜ਼ ਸਟ੍ਰਿਕਟ ਤਰੀਕੇ ਦੇ ਨਾਲ ਉਹਨਾਂ ਦਾ ਨਿਠਿਆ ਜਾਏਗਾ ਔਰ ਇਹ ਜਿਹੜਾ ਵਹ ਇਹ ਇਹਦਾ ਅੰਤ ਮਾੜਾ ਹੀ ਹੁੰਦਾ ਹੈ ਕਦੇ ਨਾ ਕਦੇ ਫੜਾ ਹੀ ਜਾਂਦੇ ਆ ਕਿਉਂਕਿ ਇਹਨੇ ਆ ਜਿਹੜੀ ਇਹ ਪਹਿਲੀ ਫਰੋਤੀ ਜਿਹੜੀ ਇਹਨੇ ਦਿੱਤੀ ਸੀ ਉਹ 2024 ਦੇ ਵਿੱਚ ਦਿੱਤੀ ਸੀ ਜਿਸ ਸਬੰਧ ਦੇ ਵਿੱਚ ਐਫਆਰ ਨੰਬਰ 85 17 10 24 ਦਾ ਦਰਜਾ ਹੈ ਯਾਨੀ ਕਿ ਆਲਮੋਸਟ ਤੁਸੀਂ ਲਾ ਲਓ ਵੀ 7-8 ਮਹੀਨੇ ਜਿਹੜੇ ਆ ਉਹ વીਤ ਚੁੱਕੇ ਆ 7-8 ਮਹੀਨੇ ਪਹਿਲਾਂ ਇਹਨੇ ਉਹ 8 ਮਹੀਨੇ ਪਹਿਲਾਂ ਇਹਨੇ ਦਿੱਤੀ ਸੀਗੀ ਬਟ ਉਹ ਵੀ ਕੇਸ ਸਟੇਸ ਹੋ ਗਿਆ ਔਰ ਆ ਪਿਛਲੇ 15ਵੇਂ ਮਹੀਨੇ ਨੇ ਜਿਹੜਾ ਲੋਹਿਆਂ ਦਾ ਇੱਕ ਹੋਰ ਜਿਹੜਾ ਸਨੈਰਾ ਹੈ ਉਹਨੂੰ ਦਿੱਤੀ ਸੀਗੀ ਉਹਦੇ ਬਾਰੇ ਵੀ ਕਲੀਅਰ ਹੋ ਗਿਆ ਉਹਨੇ ਔਰ ਜਿਹੜਾ ਤੀਸਰਾ ਹੈ ਸਾਡਾ ਕੇਸ ਸੋ ਇਹਨਾਂ ਦੋ ਜਣਿਆਂ ਤੇ ਪਹਿਲੇ ਵੀ ਕਾਨੂੰਨ ਨੇ ਦਰਜ ਜਿਹੜਾ ਜਿਹੜਾ ਸਨੀ ਹੈਗਾ ਵਾ ਸੁਖਵਿੰਦਰ ਸਨੀ ਇਹਦੇ ਤੇ ਅੱਗੇ ਜਿਹੜੇ ਖੂਆ ਖਾਂ ਕਰਨ ਦੇ ਚ ਪੰਜ ਛੇ ਕੇਸ ਦਰਜ ਹੈਗੇ ਆ ਸੁਖਵਿੰਦਰ ਸਨੀ ਤੇ ਦੂਸਰੇ ਤੇ ਦੂਸਰੇ ਦਾ ਜਿਵੇਂ ਰਿਕਾਰਡ ਚੈੱਕ ਕੀਤਾ ਨਿਕਾ ਉਸੇ ਕਰ ਰਹੇ ਆ ਉਹਦਾ ਦੇਖ ਰਹੇ ਆ ਕਿ ਉਹਦਾ ਕੀ ਕਰਨ ਵਾਲ ਬੈਕਗ੍ਰਾਉਂਡ ਆ ਬਟ ਸੁਖਵਿੰਦਰ ਸਣੀ ਦਾ ਜਿਹੜਾ ਕਰਨ ਵਾਲ ਬੈਕਗ੍ਰਾਉਂਡ ਸਾਹਮਣੇ ਆਇਆ ਜਿਹੜੇ ਪੜੇ ਗਏ ਜੀ ਇਹਨਾਂ ਨੂੰ ਕੋਈ ਲਾਲ ਚੰਦੇ ਜਾਂ ਬਾਤ ਗ੍ਰੈਂਡ ਨਹੀਂ ਗਏ ਨਹੀਂ ਇਹਨਾਂ ਨੂੰ ਜਿਹੜਾ 10 ਲੱਖ ਰੁਪਈਆ ਸੀਗਾ ਉਹਦੇ ਵਿੱਚੋਂ 2 ਲੱਖ ਰੁਪਈਆ ਇਹਨਾਂ ਨੂੰ ਮਿਲਣਾ ਸੀ ਜਿਹੜਾ ਇਹਨਾਂ ਨੇ ਲੈਣਾ ਸੀਗਾ ਤੇ ਬਾਕੀ ਦੇ 8 ਲੱਖ ਰੁਪਈਆ ਉਹ ਉਹਨਾਂ ਨੂੰ ਬਾਹਰ ਭੇਜਣਾ ਸੀਗਾ ਰੁੱਕੀ ਰੁੱਕੀ ਹੋੜ ਕੋਈ ਵੀ ਇਹਨਾਂ ਨਾਲ ਬੈਠ ਕੇ ਦਰਾਤੇ ਜੀ ਨਹੀਂ ਹਜੇ ਹਾਲ ਦੀ ਘੜੀ ਜਿਹੜਾ ਸਾਡੇ ਕੋਲ ਹੈ ਹੋਰ ਕੋਈ ਬੰਦਾ ਸਾਹਮਣੇ ਨਹੀਂ ਆਇਆ ਪਰ ਜੇ ਸਾਡੇ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੇ ਇਨਵੈਸਟੀਗੇਸ਼ਨ ਤੇ ਕੋਈ ਹੋਰ ਆਏਗਾ ਤਾਂ ਉਹਨੂੰ ਵੀ ਬੁੱਕ ਕੀਤਾ ਜਾਏਗਾ ਔਰ ਤੁਹਾਡੇ ਮੱਦੇਨਜ਼ਰ ਹੀ ਮੇਰੀ ਇਹ ਸਟ੍ਰਿਕਟ ਜਿਹੜੀ ਹੈਗੀ ਹੈ ਵੀ ਕਿਸੇ ਨੂੰ ਵੀ ਇਹੋ ਜਿਹੀ ਕਿਸੇ ਕਾਲ ਤੋਂ ਕੋ ਡਰਨ ਦੀ ਲੋੜ ਨਹੀਂ ਗੀ ਤੇ ਅਸੀਂ ਜਿਹੜੇ ਆ ਪਹਿਲੇ ਵੀ ਦੋ ਤਿੰਨ ਕੇਸ ਟੈਸਟ ਕੀਤੇ ਆ ਇਸ ਇਸ ਕਿਸਮ ਦੇ ਠੀਕ ਹੈ ਜੀ ਇਹ ਸਿਰਫ ਸਾਨੂੰ ਇਹ ਜਿਹੜਾ ਬੰਦਾ ਡਰਦਾ ਉਹਦੇ ਕੋਲ ਹੀ ਡਰਾ ਧਮਕਾ ਕੇ ਇਹਨਾਂ ਦਾ ਹੈਗਾ ਵੀ ਅਸੀਂ ਸਾਡੇ ਫੋਨ ਤੋਂ ਬੰਦੇ ਡਰ ਜਾਣਗੇ ਔਰ ਡਰ ਕੇ ਸਾਨੂੰ ਪੈਸੇ ਦੇਣਗੇ ਇੱਥੇ ਕੁਝ ਇਸ ਲਈ ਟਾਈਮ ਜਿਹੜੇ ਕੋਈ ਇਨਸੀਡੈਂਸ ਹੋਏ ਆ ਉਹਨਾਂ ਨੂੰ ਵੀ ਕੋਟ ਕਰਕੇ ਉਸ ਬੰਦੇ ਨੂੰ ਸਾਈਕੋਲੋਜੀਕਲੀ ਡਰਾਉਂਦੇ ਆ ਵੀ ਪਹਿਲੇ ਵੀ ਇਦਾਂ ਹੋ ਗਿਆ ਸੀਗਾ ਠੀਕ ਹੈ ਜੀ ਸਰ ਇਹ ਜਿਹੜੇ ਦੋ ਜਿਹੜੇ ਬਾਹਰ ਬੈਠੇ ਰਮਨਦੀਪ ਸਿੰਘ ਉਹਨੀਆਂ ਇਹਨਾਂ ਦੇ ਵੀ ਮਾਮਲੇ ਦਰਜ ਹੈ ਪਹਿਲਾਂ ਕੋਈ ਬਿਲਕੁਲ ਦੂਜੀ ਮੈਂ ਸੁਖਜਿੰਦਰ ਦਾ ਦੱਸਿਆ ਜੀ ਸੁਖਜਿੰਦਰ ਤੇ ਪਹਿਲੇ 5 6 ਕੇਸ ਦਰਜ ਹੈਗੇ 5 ਜਿਹੜਾ ਸੁਖਜਿੰਦਰ ਸਣੀ ਹੈਗਾ ਵਾ ਨਾਵਪਿੰਡ ਦੋਨੇਵਾਲ ਦਾ ਤੇ ਇਹ ਰਮਨਦੀਪ ਦਾ ਜੇ ਅਸੀਂ ਵੈਰੀਫਾਈ ਕਰ ਰਹੇ ਆ ਇਹਦਾ ਵੀ ਰਮਨਦੀਪ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਹੈ ਜਾਂ ਨਹੀਂ